ਜੇਕਰ ਖਿਡਾਰੀ ਮੈਚ ਜਿੱਤ ਕੇ ਆਵੇ ਤੇ ਅੱਗੋਂ ਪਿੰਡ ਵਾਲੇ ਉਸ ਦਾ ਇੰਜ ਸਵਾਗਤ ਕਰਨ, ਤਾਂ ਉਹ ਸਵਾਗਤ ਖਿਡਾਰੀ ਨੂੰ ਘਿਓ ਵਾਂਗ ਲੱਗਦਾ ਹੈ ਤੇ ਬਾਕੀ ਪਿੰਡ ਦੇ ਨੌਜਵਾਨਾਂ ਦਾ ਵੀ ਹੌਸਲਾ ਬਣਦਾ ਹੈ ਕਿ ਅਸੀਂ ਖਿਡਾਰੀ ਬਣੀਏ। ਤੁਹਾਨੂੰ ਦੱਸਦੇ ਹਾਂ ਕਿ ਜਸਪ੍ਰੀਤ ਸਿੰਘ ਜੱਸਾ, ਜਿਹੜਾ ਕਿ ਪਿੰਡ ਮਣੀਆਂ ਵਾਲੇ ਤੋਂ ਬਹਿਰੀਨ ਦੇ ਵਿੱਚ ਕਬੱਡੀ ਮੈਚ ਖੇਡਣ ਦੇ ਲਈ ਗਿਆ ਸੀ, ਉੱਥੇ ਤਿੰਨ ਮੈਚ ਖੇਡੇ ਗਏ ਤਾਂ ਤੀਜੇ ਨੰਬਰ ਤੇ ਰਹੇ ਤੇ ਨਾਲ ਦੀ ਨਾਲ ਬੈਸਟ ਰੇਡਰ ਵਜੋਂ ਵੀ ਚੁਣੇ ਗਏ। ਤਾਂ ਜਦੋਂ ਜੱਸਾ ਪਿੰਡ ਮਣੀਆਂ ਵਾਲੇ ਵਾਪਸ ਪਰਤਿਆ ਤਾਂ ਪਿੰਡ ਵਾਲਿਆਂ ਨੇ ਉਸ ਦੇ ਆਉਣ ਤੇ ਇੰਜ ਸਵਾਗਤ ਕੀਤਾ। ਵੇਖੋ ਵੀਡੀਓ ਤੇ ਨਾਲ ਦੀ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਇਸ ਖਿਡਾਰੀ ਦਾ ਹੌਸਲਾ ਹੋਰ ਵੱਧ ਸਕੇ।
ਪਿੱਛੋਂ ਦੀ ਪਾਵਾਂਗੇ, ਨਹੀਂ ਪਾਉਣਾ।
ਕਿੰਨੇ ਮੈਚ ਖੇਡੇ?
ਤਿੰਨ ਮੈਚ ਖੇਡੇ ਜੀ।
ਤਿੰਨ। ਤੇ ਪਹਿਲੇ ਨੰਬਰ ਤੇ ਆਇਆ?
ਨਹੀਂ, ਤੀਜੇ ਨੰਬਰ ਤੇ ਆਏ ਜੀ।
ਤੀਜੇ ਨੰਬਰ ਤੇ। ਵੇਖੋ ਜੀ, ਇਹ ਸਾਡਾ ਪਿੰਡ ਮਨੀਆਂ ਵਾਲਾ ਹੈ। ਇਹ ਵਧਾਈ ਦਾ ਪਾਤਰ ਹੈ। ਸਾਡੇ ਪਿੰਡ ਦਾ ਮੁੰਡਾ ਇੱਕ ਹੋਣਹਾਰ ਸੋਹਣੇ ਢੰਗ ਤਰੀਕੇ ਨਾਲ ਬਹਿਰੀਨ ਦੇ ਵਿੱਚੋਂ, ਇਹ ਜੱਸੇ ਦਾ ਧੰਨਵਾਦ ਕਰਦੇ ਆਂ ਤੇ ਆਉਣ ਵਾਲੀ ਪੀੜ੍ਹੀ ਦਾ ਵੀ ਅਸੀਂ ਇਹ ਸਾਥ ਦੇਵਾਂਗੇ ਵੀ ਜਿਵੇਂ ਬਾਈ ਜੱਸੇ ਨੇ ਐਡਾ ਵਧੀਆ ਪਰਫਾਰਮੈਂਸ ਕਰਕੇ ਇੱਕ ਬਾਹਰੋਂ ਜਿੱਤ ਕੇ ਆਇਆ ਹੈ, ਤੇ ਤੁਸੀਂ ਵੀ ਭਾਈ ਬੱਚੋ ਇਹਦੇ ਵਰਗੇ ਜੱਸਿਆਂ ਦੇ ਵਰਗੇ ਬਣ ਕੇ ਵਿਖਾਓ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ। ਭਾਈ ਸਾਹਿਬ ਜੀ 2 ਮਿੰਟ ਵਧਾਈ ਦੇਣਗੇ।
ਅੱਜ ਸਾਡੇ ਪਿੰਡ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ, ਜਿਹੜਾ ਅੱਜ ਜਸਪ੍ਰੀਤ ਜੱਸਾ ਮੇਰਾ ਸਕਾ ਭਤੀਜਾ, ਜਿਸ ਨੇ ਬਹੁਤ ਮਿਹਨਤ ਕੀਤੀ ਹੈ, ਜਿੰਮ ਮਾਰੀਆਂ, ਕਬੱਡੀਆਂ ਖੇਡੀਆਂ, ਪਰ ਅੱਜ ਇਹਨੇ ਬਾਹਰਲੇ ਮੁਲਕਾਂ ਵਿੱਚ ਮਣੀਆਂ ਵਾਲੇ ਦਾ ਨਾਂ ਰੋਸ਼ਨ ਕਰ ਦਿੱਤਾ। ਸੋ ਅਸੀਂ ਇਸ ਨੂੰ ਤਹਿ ਦਿਲੋਂ ਵਧਾਈ ਦਿੰਦੇ ਹਾਂ, ਰੱਬ ਮੂਹਰੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਪਿੰਡ ਦੇ ਸਾਰੇ ਨੌਜਵਾਨਾਂ ਨੂੰ ਦੀ ਮਿਹਰ, ਸਿਰ ਤੇ ਮਿਹਰ ਦਾ ਹੱਥ ਰੱਖ, ਇਸੇ ਤਰ੍ਹਾਂ ਹਰੇਕ ਨੌਜਵਾਨ ਕੋਈ ਨਾ ਕੋਈ ਮੱਲ ਮਾਰੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਓਏ ਉੱਧਰ ਜਾ ਜਾਓ ਮੂਹਰੋਂ, ਇੱਧਰੋਂ ਨਾਲ ਹੀ ਨਾ ਕਰਿਆ।
ਖੜ ਵੀ ਹੈ, ਉਹ ਸਾਹਮਣੇ ਵੀ ਕਰ ਲਿਆ ਕਰੋ।
ਬੋਲੇ ਸੋ ਨਿਹਾਲ।
ਜੱਸੇ ਨੇ ਤਾਂ ਲਿਆਉਣਾ ਸੀ ਕਿੰਨੇ ਦੇ ਜੱਸੇ ਨੇ ਲਿਆਂਦਾ ਕਿਸੇ ਨੇ।
ਸਾਰਿਆਂ ਨੇ ਬਾਈ ਘਰੇ ਜਾਣਾ, ਆਪਾਂ ਤੁਰ ਕੇ ਬਾਈ ਦੇ ਨਾਲ ਸਾਰਿਆਂ ਨੇ ਅੱਗੇ।
ਕੀਤਾ ਆ ਗਿਆ।
ਚਲੋ ਨਾਲ।